ਪਰ ਸਿਰ ਨਾ ਦੀਆ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ Punjab ਸਰਕਾਰ ਦੇ ਵੱਲੋਂ ਤੇਈ ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਵਾਏ ਗਏ ਸੀ। ਸੋ ਅੱਜ ਪੱਚੀ ਨਵੰਬਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਸੋ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ, ਅਮਨ ਅਰੋੜਾ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਸਾਰੇ ਹੀ ਸਰਕਾਰ ਦੇ ਨੇਤਾ ਮੰਤਰੀ ਹਾਜ਼ਰੀ ਭਰਨ ਦੇ ਲਈ ਆ ਰਹੇ ਨੇ। ਸੋ ਇਸ ਵੇਲੇ ਅਸੀਂ ਬੁੱਢਾ ਦਲ ਛਾਉਣੀ ਦੇ ਨਜ਼ਦੀਕ ਜੋ Punjab ਸਰਕਾਰ ਦੇ ਵੱਲੋਂ ਖਾਸ ਪੰਡਾਲ ਬਣਾਇਆ ਗਿਆ, ਜਿੱਥੇ ਕਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਾਏ ਗਏ ਸੀ। ਸੋ ਕੁਝ ਹੀ ਸਮੇਂ ਦੇ ਵਿੱਚ ਪਾਠ ਦੇ ਜੋ ਭੋਗ ਪੈਣਗੇ, ਜਿਸ ਦੇ ਲਈ ਜੋ ਵੱਡੀ ਗਿਣਤੀ ਸੰਗਤਾਂ ਦਾ ਆਣਾ ਪੰਡਾਲ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ Punjab ਸਰਕਾਰ ਦੇ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਏ ਗਏ ਨੇ। ਤੇਈ ਨਵੰਬਰ ਤੋਂ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਨ੍ਹਾਂ ਦੇ ਤਹਿਤ ਜਿੱਥੇ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਾਏ ਗਏ, ਉੱਥੇ ਹੀ ਜੋ ਵਿਰਾਸਤ ਖਾਲਸਾ ਦੇ ਵਿੱਚ ਜੋ ਲੋਕਾਂ ਨੂੰ, ਜੋ ਨੌਜਵਾਨ ਪੀੜ੍ਹੀ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਖਾਸ ਪ੍ਰਦਰਸ਼ਨੀ ਹਾਲ ਦੇ ਵਿੱਚ ਜੋ ਕਲਾ ਪ੍ਰਦਰਸ਼ਨੀ ਵੀ ਲਗਾਈ ਗਈ, ਜਿਸ ਦੇ ਵਿੱਚ ਜਿਸ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਜਨਮ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਫ਼ਰ ਜੋ ਚਿੱਤਰਾਂ ਦੇ ਮਾਧਿਅਮ ਦੇ ਰਾਹੀਂ ਪ੍ਰਦਰਸ਼ਿਤ ਕੀਤਾ ਗਿਆ। ਉੱਥੇ ਹੀ ਜੋ ਬਾਰਕੋਡ ਦੇ ਜ਼ਰੀਏ ਵੀ ਲੋਕਾਂ ਨੂੰ ਇਤਿਹਾਸ ਦੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਗਈ। ਵਿਰਾਸਤ ਖਾਲਸਾ ਵਿਖੇ ਡਰੋਨ ਸ਼ੋਅ ਵੀ ਕਰਵਾਇਆ ਗਿਆ। ਉੱਥੇ ਹੀ ਲਗਾਤਾਰ ਸਰਕਾਰ ਦੇ ਵੱਲੋਂ, ਕਿਉਂਕਿ ਆਉਣ ਵਾਲੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ, ਟੈਂਟ ਸਿਟੀ ਵੀ ਬਣਵਾਈ ਗਈ ਤੇ ਸੰਗਤ ਦੀ ਸਹੂਲਤ ਦੇ ਲਈ ਫ੍ਰੀ ਬੱਸ ਸੇਵਾ ਤੇ ਫ੍ਰੀ ਈ ਰਿਕਸ਼ਾ ਸੇਵਾ ਵੀ ਜੋ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਰਪੇਸ਼ ਨਾ ਆਵੇ। ਸੋ ਚੌਵੀ ਨਵੰਬਰ ਨੂੰ ਖਾਸ ਵਿਸ਼ੇਸ਼ ਇਜਲਾਸ Punjab ਸਰਕਾਰ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਜੋ ਸਰਕਾਰ ਦੇ ਵੱਲੋਂ ਮਤਾ ਪਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਤੱਕ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਉੱਥੇ ਹੀ ਵਿਸ਼ੇਸ਼ ਸਮਾਗਮਾਂ ਦੀ ਕੜੀ ਦੇ ਤਹਿਤ ਅੱਜ ਜੋ ਖੂਨਦਾਨ ਕੈਂਪ ਸੂਬਾ ਪੱਧਰੀ ਸਰਕਾਰ ਦੇ ਵੱਲੋਂ ਲਗਾਇਆ ਜਾ ਰਿਹਾ ਹੈ, ਉੱਥੇ ਹੀ ਸਾਢੇ ਤਿੰਨ ਲੱਖ ਬੂਟਾ ਵੀ ਲਗਾਇਆ ਜਾਏਗਾ। ਉੱਥੇ ਹੀ ਜੋ ਤੇਈ ਨਵੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੋ ਪਾਠ ਸ਼ੁਰੂ ਕਰਵਾਏ ਗਏ ਸੀ, ਅੱਜ ਉਹਨਾਂ ਦਾ ਭੋਗ ਪਏਗਾ, ਜਿਸ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਹੋਰ ਲੀਡਰਸ਼ਿਪ ਜੋ ਪਹੁੰਚ ਚੁੱਕੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਵੱਡੀ ਗਿਣਤੀ ਲੋਕ ਜੋ ਸਮਾਗਮਾਂ ਦਾ, ਧਾਰਮਿਕ ਸਮਾਗਮਾਂ ਦਾ ਹਿੱਸਾ ਬਣਨ ਦੇ ਲਈ, ਧਾਰਮਿਕ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਆਏ ਹੋਏ ਨੇ। ਤਾਂ ਪੰਥ ਪ੍ਰਸਿੱਧ ਪੰਥ ਪ੍ਰਸਿੱਧ ਕੀਰਤਨੀਆਂ ਦੇ ਵੱਲੋਂ ਜੋ ਗੁਰਬਾਣੀ ਕੀਰਤਨ ਕੀਤਾ ਜਾ ਰਿਹਾ ਹੈ, ਜੋ ਨੌਜਵਾਨਾਂ ਨੂੰ, ਆਈ ਹੋਈ ਸੰਗਤ ਨੂੰ ਜੋ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ, ਗੁਰੂ ਦਾ ਦੇ ਨਾਮ ਦਾ ਜਾਪ ਕੀਤਾ ਜਾ ਰਿਹਾ ਹੈ, ਜੋ ਆਈ ਹੋਈ ਸੰਗਤ ਵੀ ਹੈ ਉਹ ਵੀ ਗੁਰੂ ਦੇ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ। ਤਾਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਲਈ ਸੰਗਤ ਆਈ ਹੋਈ ਹੈ, ਗੱਲਬਾਤ ਵੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ
ਸਤਿ ਸ਼੍ਰੀ ਅਕਾਲ ਜੀ। ਬਲਰਾਜ ਸਿੰਘ ਹੈ ਜੀ। ਅਸੀਂ ਗੰਗਸਰ ਜੈਤੋ ਤੋਂ ਆਏ ਹਾਂ ਜੀ।
ਜੀ? ਪੂਰੀ ਸੰਗਤ ਲੈ ਕੇ ਆਏ ਹੋ
ਹਾਂਜੀ, ਸੰਗਤ ਲੈ ਕੇ ਆਏ, ਇੱਕ ਬੱਸ ਸੰਗਤ ਦੀ ਆਈ ਹੈ ਜੀ।
ਜੀ? ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪ੍ਰਬੰਧ ਇੱਥੇ ਸ਼੍ਰੋਮਣੀ ਕਮੇਟੀ ਤੇ ਸਰਕਾਰ ਵੱਲੋਂ ਕੀਤੇ ਗਏ ਨੇ ਜੀ, ਕੀ ਕਹਿਣਾ ਚਾਹੋਗੇ?
ਜੀ ਜੀ ਨਹੀਂ, ਬਹੁਤ ਵਧੀਆ ਪ੍ਰਬੰਧ ਕੀਤੇ ਆ ਜੀ। ਇਹਨਾਂ ਪ੍ਰਬੰਧਾਂ ਨੂੰ ਦੇਖ ਕੇ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ, ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ। ਇਸ ਚੀਜ਼ 'ਚ ਆ ਕੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਜੁੜ ਜੋੜਿਆ ਜਾਂਦਾ ਜੀ। ਜੇ ਹੁਣ ਬਈ ਇਹਨਾਂ ਬਹਾਨੇ ਦੇ ਨਾਲ ਬੱਚੇ ਆ ਗਏ ਜੀ, ਜੇ ਹੁਣ ਵੱਡੇ ਨੂੰ ਤਾਂ ਆਇਆ ਆਇਆ ਨਹੀਂ ਜਾ ਸਕਦਾ, ਹੁਣ ਬੱਸਾਂ ਦਿੱਤੀਆਂ ਸਰਕਾਰ ਨੇ, ਉਹਦੇ ਰਾਹੀਂ ਸਾਡੇ ਬੱਚੇ ਆ ਗਏ, ਬੱਚੇ ਵੇਖਣਗੇ, ਸਿੱਖਣਗੇ, ਇਤਿਹਾਸਾਂ ਬਾਰੇ ਪਤਾ ਲੱਗੂਗਾ ਜੀ ਬੱਚਿਆਂ ਨੂੰ। ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ।
ਭਾਜੀ, ਤੁਹਾਨੂੰ ਪਤਾ ਹੈ ਵੀ ਵਿਰਾਸਤ ਤੇ ਖਾਲਸਾ 'ਚ ਵੀ ਪ੍ਰਦਰਸ਼ਨੀ ਹੈ ਜਾਂ ਬਾਰਕੋਡ ਦੇ ਜ਼ਰੀਏ ਵੀ ਬੱਚਿਆਂ ਨੂੰ ਇਤਿਹਾਸ ਸਿਖਾਉਣ ਦੇ ਲਈ ਸਰਕਾਰ ਵੱਲੋਂ ਲਗਾਏ ਗਏ ਨੇ ਖਾਸ ਤੌਰ ਦੇ ਉੱਪਰ?
ਹਾਂਜੀ ਹਾਂਜੀ, ਉਹ ਅਸੀਂ ਦੇਖ ਰਹੇ ਹਾਂ ਜੀ ਜਾ ਕੇ, ਅਸੀਂ ਤਾਂ ਹਾਲੇ ਆ ਕੇ ਆਏ ਹਾਂ ਜੀ, ਆ ਕੇ ਹਾਂ ਹਾਂ ਜਾ ਜ਼ਰੂਰ ਜਾਵਾਂਗੇ ਜੀ।
ਜਾਓ ਬਿਲਕੁਲ।
ਹਾਂਜੀ।
ਹੋਰ ਨਾਲ ਵੀ ਗੱਲ ਕਰ ਲੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ ਜੀ?
ਕੋਈ ਨਹੀਂ। ਲਛਮਣ ਸਿੰਘ ਜੀ, ਜੈਤੋ ਤੋਂ।
ਕੀ ਕਹਿਣਾ ਚਾਹੋਗੇ, ਸਰਕਾਰ ਦੇ ਪ੍ਰਬੰਧ ਕਿਹੋ ਜਿਹੇ ਨੇ ਤੇ ਓਵਰਆਲ ਤੁਹਾਡੇ ਮਨ 'ਚ ਕੀ ਵਲਵਲੇ ਚੱਲ ਰਹੇ ਨੇ?
ਮ, ਸਰਕਾਰ ਦੇ ਬਹੁਤ ਵਧੀਆ ਪ੍ਰਬੰਧ ਹੈ, ਕਿਉਂਕਿ ਅ, ਮਤਲਬ ਬੱਸਾਂ ਤੇ ਦੂਰੋਂ ਦੂਰੋਂ ਅ, ਸੰਗਤ ਆਈ ਹੈ ਤੇ ਇੱਥੇ ਉਂਝ ਵੀ ਬਹੁਤ ਵਧੀਆ ਇੱਥੇ ਦੇਖਣ ਨੂੰ ਮਿਲਦਾ। ਤੇ ਸਾਡੇ ਮਤਲਬ ਇਹ ਇਤਿਹਾਸ ਹੈ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹੜੇ ਇੱਥੇ ਅਨੰਦਪੁਰ ਸਾਹਿਬ ਦਾ ਹੁਣ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਦਿਹਾੜਾ। ਇਹਦੇ ਵਾਸਤੇ ਬੱਚੇ ਸਾਰੇ ਜਿੰਨੇ ਵੀ ਹੋਰ ਨਾਲ ਸਾਡੇ ਮਾਈਆਂ ਵੀ ਆਈਆਂ, ਬੀਬੀਆਂ ਜਿਹੜੀਆਂ ਅਮ, ਪਹਿਲਾਂ ਹੋ ਸਕਦਾ ਨਾ ਆਈਆਂ ਹੁਣ, ਉਹਨਾਂ ਨੂੰ ਵੀ ਅੱਜ ਵੇਖਣ ਨੂੰ ਮੌਕਾ ਮਿਲਿਆ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲੇ ਕੀਤੇ।
ਤੁਸੀਂ ਆਏ ਹੋ, ਕੀ ਨਾਮ ਹੈ ਜੀ? ਹਾਂਜੀ, ਤੇ ਪਿਤਾ ਜੀ ਨਾਲ ਆਏ ਹੋਏ ਹੋ, ਇੱਥੇ ਇਤਿਹਾਸ ਪਤਾ ਹੈ ਤੁਹਾਨੂੰ ਇਸ ਧਰਤੀ ਦਾ?
ਆਗਿਆਪਾਲ ਸਿੰਘ ਜੀ। ਹਾਂਜੀ।
ਕੀ ਪਤਾ ਹੈ
ਇੱਥੇ ਗੁਰੂ ਗੋਬਿੰਦ ਸਿੰਘ ਜੀ ਰਹੇ ਸੀਗੇ, ਨਾਲੇ ਗੁਰੂ ਤੇਗ ਬਹਾਦਰ ਜੀ। ਅੱਜ ਉਹਨਾਂ ਦਾ ਤਿੰਨ ਸਾਢੇ ਤਿੰਨ ਸਾਲ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਜੀ ਇੱਥੇ।
ਜੀ? ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਇਸ ਧਰਤੀ ਤੋਂ ਕੀਤੀ ਸੀ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਆਏ ਹੋ ਮਾਤਾ ਪਿਤਾ ਹੋਰਾਂ ਦੇ ਨਾਲ, ਸਕੂਲ 'ਚ ਇਤਿਹਾਸ ਪੜ੍ਹਾਉਂਦੇ ਨੇ ਤੁਹਾਨੂੰ?
ਨਹੀਂ, ਮਾੜਾ ਮੋਟਾ ਇਹਦਾ ਪੜ੍ਹਾਈ ਦਾ ਜੀ ਪੰਜਾਬੀ 'ਚ।
ਠੀਕ ਹੈ, ਘਰ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਮੈਂ ਨਹੀਂ ਬੋਲਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਅਸੀਂ ਪਿੰਡ ਬਚਨੰਦੀ ਸਾਡਾ ਤੇ ਬਲਾਕ ਜੈਤੋ ਤੋਂ ਅਸੀਂ ਆਏ ਹਾਂ ਤੇ ਤਕਰੀਬਨ ਅਸੀਂ ਤੇ ਬੱਸ ਤਕਰੀਬਨ ਫੁੱਲ ਕਰਕੇ ਆਏ ਹਾਂ। ਬਾਕੀ
ਸਰਕਾਰ ਦੇ ਵੱਲੋਂ ਮੁਫਤ ਬੱਸ ਸੇਵਾ ਜਿਹੜੀ ਚਲਾਈ ਜਾ ਰਹੀ ਹੈ ਉਸ ਦੇ ਜ਼ਰੀਏ ਆਏ।
ਹਾਂਜੀ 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 ਉਸ ਜਰੀਆ ਬਾ- ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਹੈ। ਪਾਣੀ ਦਾ ਪ੍ਰਬੰਧ ਆ, ਜਿਵੇਂ ਸਾਰਾ ਕੁਝ ਦੇਖਿਆ ਜੀ ਹੁਣ ਬਹੁਤ ਪ੍ਰਬੰਧ ਆ। ਬਾਕੀ ਸੰਗਤ ਨੂੰ ਨਾਲ ਲੈ ਕੇ ਆਏ ਹਾਂ।
ਗ- ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਸਾਢੇ ਤਿੰਨ ਸੌ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ, ਬੀਬੀਆਂ ਨਾਲ ਆਈਆਂ ਤਾਂ ਕਿ ਆਪਣੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰਨ। ਸਾਰਾ ਕੁਝ ਦਿਖਾਵਾਂਗੇ। ਹੁਣੇ ਹਲੇ ਆਏ ਹਾਂ ਹਲੇ ਅਸੀਂ ਤੇ ਹੁਣ ਇਹ ਤੋਂ ਬਾਅਦ ਸਾਰੇ ਥਾਂ ਵਿਰਾਸਤ ਖਾਲਸਾ ਸਭ ਕੁਝ ਦੇਖ ਕੇ ਦਿਖਾ ਕੇ ਬੱਚਿਆਂ ਨੂੰ ਦਿਖਾਵਾਂਗੇ, ਦੱਸਾਂਗੇ ਭਾਈ ਆਪਣਾ ਇਤਿਹਾਸ ਆ ਹੈ, ਗੁਰੂ ਗੋਬਿੰਦ ਸਿੰਘ ਜੀ ਇੱਥੇ ਕਿਵੇਂ ਇਤਿਹਾਸ ਰੱਖ ਕੇ ਉਹਨਾਂ ਕਿੰਨਾ ਚਿਰ ਇੱਥੇ ਜੰਗ ਵੀ ਲੜੀ ਉਹਨਾਂ ਨੇ ਤੇ ਇੱਥੇ ਰਹੇ। ਤੇ ਬਾਕੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਇੱਥੇ ਆਏ, ਉਹਨਾਂ ਬਾਰੇ ਜਾਣਕਾਰੀ ਬੱਚਿਆਂ ਨੂੰ ਦੇਵਾਂਗੇ ਜੀ। ਸਾਰੇ ਸਿੱਖ ਇਤਿਹਾਸ ਨਾਲ ਬੱਚਿਆਂ ਨੂੰ ਜੋੜਾਂਗੇ, ਬਾਕੀ ਸੰਗਤ ਨੂੰ ਜੋੜਾਂਗੇ। ਬੀਬੀਆਂ ਬਹੁਤ ਘੱਟ ਆਉਂਦੀਆਂ ਕਿ ਇਹਨਾਂ ਨੂੰ ਲਿਆਉਣ ਵਾਲਾ ਉੱਥੇ ਹੁੰਦਾ ਨਹੀਂ, ਪਰ ਅਸੀਂ ਲੈ ਕੇ ਆਏ ਹਾਂ ਨਾਲ ਜੀ ਇਹਨਾਂ ਨੂੰ ਵੀ।
ਸੋ Punjab ਸਰਕਾਰ ਦੇ ਵੱਲੋਂ ਜੋ ਮੁਫਤ ਬੱਸ ਸੇਵਾ ਕ- ਚਲਾਈ ਜਾ ਰਹੀ ਹੈ, ਉਸ ਦੇ ਜ਼ਰੀਏ ਜੋ ਪਿੰਡਾਂ-ਪਿੰਡਾਂ ਤੋਂ, ਜੋ ਅਲੱਗ-ਅਲੱਗ ਹਲਕਿਆਂ ਤੋਂ, ਸ਼ਹਿਰਾਂ ਤੋਂ ਜੋ ਸੰਗਤ ਵੱਡੀ ਗਿਣਤੀ ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਹੀ ਹੈ। ਅ, ਪਰਿਵਾਰਾਂ ਦਾ ਕਹਿਣਾ ਹੈ ਕਿ ਉਹ ਆਪਣੇ ਬੱਚੇ ਲੈ ਕੇ ਆ ਰਹੇ ਨੇ, ਆਪਣੇ ਨੌਜਵਾਨ ਅ, ਭਾਈਆਂ ਨੂੰ ਲੈ ਕੇ ਆ ਰਹੇ ਨੇ ਤਾਂ ਕਿ ਸਿੱਖ ਇਤਿਹਾਸ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਸਕੇ, ਕਿਉਂਕਿ ਇਹ ਬਹੁਤ ਹੀ ਜਿਹੜਾ ਕਿਹਾ ਜਾ ਸਕਦਾ ਖਾਸ ਮੌਕਾ ਹੈ ਜਦੋਂ ਸਰਕਾਰ ਦੇ ਵੱਲੋਂ ਖਾਸ ਉਪਰਾਲੇ ਕੀਤੇ ਗਏ ਨੇ ਸੰਗਤ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਲਈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਸੰਗਤ ਹੈ ਜਿਹੜੀ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਪਹੁੰਚ ਚੁੱਕੀ ਹੈ। ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਨੇ, ਉਸ ਨੂੰ ਲੈ ਕੇ ਜੋ ਅਖੰਡ ਪਾਠ ਸਾਹਿਬ ਤੇਈ ਨਵੰਬਰ ਨੂੰ ਰਖਵਾਏ ਗਏ ਸੀ, ਅੱਜ ਉਹਨਾਂ ਦੇ ਭੋਗ ਪੈਣਗੇ। ਤਾਂ ਵੱਡੀ ਗਿਣਤੀ ਸੰਗਤ ਆ ਰਹੀ ਹੈ। ਅ, ਜੇਕਰ ਸੁਰੱਖਿਆ ਦੀ ਗੱਲ ਕੀਤੀ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੱਡੀ ਗਿਣਤੀ ਪੁਲਿਸ ਅਮਲਾ, ਪੁਲਿਸ ਪ੍ਰਸ਼ਾਸਨ ਮੁਸਤੈਦ ਹੈ। ਜਾਣਕਾਰੀ ਦੇ ਮੁਤਾਬਕ ਅੱਠ ਹਜ਼ਾਰ ਦੇ ਕਰੀਬ ਦੀ ਨਫਰੀ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਤਾਇਨਾਤ ਕੀਤੀ ਗਈ ਹੋਈ ਹੈ। ਚੱਪੇ ਚੱਪੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੀ ਤਿੱਖੀ ਨਿਗਾਹ ਹੈ, ਬਾਜ ਅੱਖ ਹੈ, ਤਾਂ ਕਿ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ। ਉੱਥੇ ਹੀ ਜੋ ਲੋਕਾਂ ਨੂੰ ਸੁਰੱਖਿਆ ਲਗਾਤਾਰ ਪ੍ਰਦਾਨ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਅ, ਭਾਈ, ਬਜ਼ੁਰਗ, ਅ, ਬੱਚੇ ਆਏ ਹੋਏ ਨੇ, ਉੱਥੇ ਭੈਣਾਂ ਵੀ ਆਈਆਂ ਹੋਈਆਂ ਨੇ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਅਸੀਂ ਲੱਖੇ ਵਾਲੀ ਮੰਡੀ ਤੋਂ ਆਏ ਹਾਂ ਜੀ।
ਜੀ, ਅ, ਅ, ਮੁਕਤਸਰ ਸਾਹਿਬ ਤੋਂ?
ਹਾਂਜੀ।
ਅ, ਬੱਸ ਸੇਵਾ ਦੇ ਜ਼ਰੀਏ ਆਏ ਹੋ ਜਿਹੜੀ ਸਰਕਾਰ ਵੱਲੋਂ?
ਹਾਂਜੀ, ਬੱਸ ਸੇਵਾ ਤੇ ਆਏ ਹਾਂ।
ਤੇ ਬੱਚੇ ਵੀ ਨਾਲ ਲੈ ਕੇ ਆਏ ਹੋ?
ਹਾਂਜੀ।
ਕੀ ਹੈ ਮਨ ਦੇ ਵਿੱਚ ਵਲਵਲੇ ਤੁਹਾਡੇ?
ਸਾਡੇ ਮਨ 'ਚ ਸਰਦਾ ਹੀ ਹੈ ਜੀ, ਅਸੀਂ ਕੁਛ ਸੁੱਖ ਕੇ ਜਾਈਏ ਤੇ ਸਾਡੀ ਮੰਗ ਪੂਰੀ ਹੋਵੇ। ਹਾਂਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਪ੍ਰੇਮ ਭਾਵਨਾ ਨਾਲ ਆਏ ਆ ਵੀ ਅਸੀਂ ਵੀ ਦਰਸ਼ਨ ਕਰੇ ਆਈਏ। ਪਹਿਲੀ ਵਾਰੀ ਆਏ ਆ ਵੈਸੇ।
ਮੌਕਾ ਮਿਲਿਆ?
ਹਾਂਜੀ, ਮੌਕਾ ਮਿਲਿਆ ਤੇ ਗੁਰੂ ਦੇ ਦਰ ਤੇ ਜਾਣ ਦਾ, ਦਰਸ਼ਨ ਕਰੀਏ, ਅਹ ਲਾਭ ਉਠਾਈਏ। ਹਾਂ,
ਕੀ ਕਹਿਣਾ ਚਾਹੋਗੇ?
ਮੌਕਾ ਮਿਲਿਆ ਜੀ ਸਾਨੂੰ ਬਾਬੇ ਦੇ ਦਰ ਤੇ ਆਉਣ ਦਾ, ਬਹੁਤ ਬਹੁਤ ਖੁਸ਼ੀ ਹੈ ਸਾਨੂੰ ਜੀ।
ਬਿਲਕੁਲ। ਸੋ
ਸਤਿ ਸ਼੍ਰੀ ਅਕਾਲ। ਪਰਮਜੀਤ ਜੀ।
ਤੁਸੀਂ ਵੀ ਮੁਕਤਸਰ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਮੈਂ ਕਹਿਣਾ ਚਾਹੂੰਗੀ, ਬਹੁਤ ਵਧੀਆ ਕੀਤਾ ਵਿਚਾਰਾ ਭਗਤ ਮਾਨ ਨੇ, ਜਿਹੜਾ ਸਾਨੂੰ ਮੌਕਾ ਦਿੱਤਾ ਆਉਣ ਦਾ। ਕਦੇ ਆ ਹੀ ਨਹੀਂ ਸਕੇ ਸੀਗੇ, ਜਿਹੜੇ ਆ ਗਏ ਅਸੀਂ ਅੱਜ। ਉਹਨਾਂ ਦੀ ਕਿਰਪਾ ਬਹੁਤ ਜ਼ਿਆਦਾ ਹੈ ਵਾ, ਮਾਲਕ ਉਹਨਾਂ ਨੂੰ ਤਗੜਾ ਰੱਖੇ ਤੁਹਾਨੂੰ। ਹਾਂ, ਸ਼ੁਕਰੀਆ।
ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਮੌਕਾ ਮਿਲਿਆ ਗੁਰੂ ਦੇ ਦਰ ਤੇ ਆਉਣ ਦਾ। ਸਰਕਾਰ ਦੇ ਵੱਲੋਂ ਜੋ ਮੁਫਤ ਬੱਸ ਸੇਵਾ ਲਗਾਈ ਗਈ, ਉਹਨਾਂ ਦੇ ਜ਼ਰੀਏ ਆਏ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਕੁਲਵਿੰਦਰ ਕੌਰ।
ਕਿੱਥੋਂ ਆਏ ਹੋ?
ਅਸੀਂ ਆਏ ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਤੁਸੀਂ ਸਾਰੇ ਕੋਟਕਪੂਰੇ ਤੋਂ ਆਏ ਹੋ?
ਹੂੰ, ਹਾਂਜੀ, ਹਾਂ, ਹਾਂਜੀ।
ਬੱਸ ਦੇ ਵਿੱਚ ਆਏ ਹੋ?
ਬੱਸ ਕਰਾ ਕੇ।
ਸਰਕਾਰ ਨੇ ਬੱਸਾਂ ਭੇਜੀਆਂ ਸੀ, ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ ਹਾਂਜੀ ਹਾਂਜੀ। ਕੋਈ ਨਹੀਂ, ਕੋਈ ਨਹੀਂ।
ਤੇ ਗੁਰੂ ਘਰ ਹੁਣ ਆਸਾਨੀ ਨਾਲ ਦਰਸ਼ਨ ਕਰ ਲਓਗੇ? ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਕਰਨਾ ਚਾਹੁੰਦੇ ਜੀ।
ਹਾਂ, ਧੰਨਵਾਦ ਤੁਹਾਡਾ। ਹਾਂ।
ਬਿਲਕੁਲ। ਸੋ ਲਗਾਤਾਰ ਜਿਹੜੀ ਇਹ ਸੰਗਤ ਹੈ, ਇਹ Punjab ਦੇ ਅਲੱਗ-ਅਲੱਗ ਹਿੱਸਿਆਂ ਤੋਂ ਗੁਰੂ ਦੇ ਦਰ ਦੇ ਉੱਪਰ ਨਤਮਸਤਕ ਹੋਣ ਦੇ ਲਈ ਆਈ ਹੋਈ ਹੈ। ਸੋ ਗੱਲਬਾਤ ਵੀ ਕਰ ਲੈਂਦੇ ਆ, ਭੈਣਾਂ ਵੀ ਆਈਆਂ ਹੋਈਆਂ ਨੇ। ਕੀ ਨਾਮ ਹੈ ਭੈਣ ਜੀ?
ਬਲਵਿੰਦਰ ਕੌਰ ਆ ਜੀ।
ਕਿੱਥੋਂ ਆਏ ਹੋ?
ਅਸੀਂ ਜ਼ਿਲ੍ਹਾ ਲੁਧਿਆਣਾ, ਪਿੰਡ ਡਾਂਗੋ।
ਅੱਛਾ ਜੀ, ਇਸ ਬੱਸ ਬੱਸ ਦੇ ਵਿੱਚ ਆਏ ਹੋ?
ਹਾਂਜੀ ਹਾਂਜੀ।
ਸਰਕਾਰ ਨੇ ਬੱਸਾਂ ਭੇਜੀਆਂ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ?
ਨਹੀਂ ਜੀ, ਕੋਈ ਨਹੀਂ।
ਤੇ ਮੌਕਾ ਮਿਲਿਆ ਗੁਰੂ ਘਰ ਆਉਣ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਸ ਇਹੀ ਚਾਹੁੰਦੇ ਆ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਆਂਢ ਗੁਆਂਢ ਸਾਰਿਆਂ ਨੂੰ ਇਹੀ ਸੰਚੇਤ ਦਿਓ ਕਿ ਕੇਸ ਰੱਖੋ, ਗੁਰੂ ਵਾਲੇ ਬਣੋ।
ਬਿਲਕੁਲ, ਗੁਰੂ ਵਾਲੇ ਬਣੋ।
ਜੀ।
ਬਹੁਤ ਵੱਡੀ ਗੱਲ ਹੈ ਕਿ ਗੁਰੂ ਵਾਲੇ ਬਣੋ। ਅੱਜ ਦੇ ਸਮੇਂ ਦੀ ਜ਼ਰੂਰਤ ਹੈ ਗੁਰੂ ਦੇ ਲੜ ਲੱਗਣ ਦੀ, ਗੁਰੂ ਵਾਲੇ ਬਣਨ ਦੀ। ਜਿਸ ਅਮੀਰ ਵਿਰਾਸਤ ਦੇ ਅਸੀਂ ਵਾਰਸ ਹਾਂ, ਉਸ ਅਮੀਰ ਵਿਰਾਸਤ ਨੂੰ ਸੰਭਾਲਣ ਦੀ। ਸੋ ਸਿੱਖ ਪੰਥ ਦੀ ਲਾਸਾਨੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਚੱਲ ਰਹੇ ਨੇ, ਉਹਨੂੰ ਲੈ ਕੇ ਜੋ Punjab ਸਰਕਾਰ ਦੇ ਵੱਲੋਂ ਖਾਸ ਸ਼੍ਰੀ ਅਖੰਡ ਪਾਠ ਸਾਹਿਬ ਜੀ ਰਖਾਏ ਗਏ ਤੇ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਲੋਕ ਨੇ ਜੋ ਉਹ ਹਾਜ਼ਰੀ ਭਰਨ ਦੇ ਲਈ ਜੋ ਪਹੁੰਚ ਰਹੇ ਨੇ, ਗੁਰੂ ਦੇ ਲੜ ਲੱਗਣ ਲਈ ਪਹੁੰਚ ਰਹੇ ਨੇ, ਗੁਰੂ ਵਾਲਾ ਬਣਨ ਦੇ ਲਈ ਪਹੁੰਚ ਰਹੇ ਨੇ। ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ,
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਮੈਂ ਤਲਵੰਡੀ ਸਾਬੋ ਤੋਂ ਨਜ਼ਦੀਕ ਬਨਾਵਾਲੀ ਦਾ ਰਹਿਣ ਵਾਲਾ।
ਜੀ, ਤੁਸੀਂ ਖਾਸ ਤੌਰ ਦੇ ਉੱਪਰ ਆਏ ਹੋਏ ਹੋ ਸ਼ਤਾਬਦੀ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਲਈ, ਕੀ ਕਹਿਣਾ ਚਾਹੋਗੇ?
ਹਾਂਜੀ,
ਮਨ ਚ ਬਲਬਲੇ ਕੀ ਨੇ?
ਸਾਡੇ ਮਨ ਵੱਲੇ ਬੜਾ ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਸਾਡੇ ਬੱਚੇ ਆ, ਉਹ ਵੀ ਬੜੇ ਉਤਸ਼ਾਹਤ ਹੈ, ਜੋ ਕਿ ਸਾਡੀਆਂ ਬੀਬੀਆਂ ਭੈਣਾਂ ਨੇ, ਉਹ ਵੀ ਬੜੀ ਉਤਸ਼ਾਹ ਨੇ। ਕਾ ਇਕੱਠ ਦਾ ਪਤਾ ਹੀ ਨਹੀਂ ਬੀਬਾ ਵੀ ਕਿਤਨਾ ਹੋ ਰਹਾ ਹੈ। ਤਿੰਨ ਚਾਰ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ, ਬਸ ਬਹੁਤ ਲੋਕ ਆ ਰਹੇ ਹੈ। ਬੱਚਿਆਂ 'ਚ ਤੇ ਬੀਬੀਆਂ 'ਚ ਬਹੁਤ ਉਤਸ਼ਾਹ ਹੈ।
ਬਿਲਕੁਲ, ਅੱਜ ਬੱਚਿਆਂ ਨੂੰ ਊੜੇ ਤੇ ਜੂੜੇ ਨਾਲ ਜੋੜਨ ਦੀ ਜ਼ਰੂਰਤ ਹੈ, ਕੀ ਕਹਿਣਾ ਚਾਹੋਗੇ?
ਜੋ ਹਾਂਜੀ, ਅਸੀਂ ਕਹਿੰਦੇ ਵੀ ਬਸ ਜਿੰਨੇ ਵੀ ਬੱਚੇ ਨੇ ਜੋ ਸਾਡੇ ਇਲਾਕੇ ਵਿੱਚ ਨੇ, ਅਸੀਂ ਤਾਂ ਕਹਿੰਦੇ ਪਹਿਲਾਂ ਪੰਜਾਬੀ ਪੜ੍ਹੋ, ਪੰਜਾਬੀ ਪੜ੍ਹਾਓ, ਪੰਜਾਬੀ ਬੋਲੋ। ਸਾਡੇ ਬੱਚੇ ਔਰ ਸਾਡਾ ਏਰੀਆ ਸਾਰਾ ਪੰਜਾਬੀ ਬੋਲਦਾ ਜੀ। ਅਸੀਂ ਜੋ ਬੱਚੇ ਇੰਗਲਿਸ਼ 'ਚ ਸਕੂਲਾਂ ਵਿੱਚ ਲਾਏ ਹੈ, ਉਹਨਾਂ ਮੀਡੀਅਮ ਇੰਗਲਿਸ਼ ਹੈ, ਅਸੀਂ ਆਪਣੇ ਬੱਚਿਆਂ ਨੂੰ ਘਰ ਉਹਨਾਂ ਦੇ ਟਿਊਸ਼ਨਾਂ ਰਖਵਾ ਕੇ ਤਾਂ ਪੰਜਾਬੀ ਪੜ੍ਹਾ ਕੇ ਐਕਸਪਰਟ ਬਣਾਏ ਹੈ। ਮੇਰੀ ਬੇਟੀ ਪੀ ਐਚ ਡੀ ਕਰ ਰਹੀ ਹੈ ਜੀ।
ਜੀ, Punjab ਸਰਕਾਰ ਨੇ ਖਾਸ ਤੌਰ ਤੇ ਜੋ ਸੰਗਤਾਂ ਨੂੰ ਇੱਥੇ ਲਿਆਉਣ ਲਈ ਫ੍ਰੀ ਬੱਸ ਸੇਵਾ ਲਗਾਈ, ਇੱਥੇ ਟੈਂਟ ਸਿਟੀ ਕੀਤੀ, ਖਾਸ ਪ੍ਰਬੰਧ, ਵਿਸ਼ੇਸ਼ ਧਾਰਮਿਕ ਸਮਾਗਮ ਵੀ ਚੱਲ ਰਹੇ ਨੇ।
ਮੈਂ ਉਹ ਸਮਝਾਦਾ ਜੋ ਸਾਡਾ ਖਾਸ ਪ੍ਰਬੰਧ ਕੀਤਾ ਇਸ ਗਵਰਨਮੈਂਟ ਨੇ ਸਾਡੇ ਵਾਸਤੇ ਜੀ। ਸਵੇਰ ਪੰਜ ਵਜੇ ਬੱਸ ਆਈ, ਬੱਸਾਂ ਪਿੰਡਾਂ ਵਿੱਚੋਂ ਆਈਆਂ, ਹਰ ਇੱਕ ਪਿੰਡਾਂ ਵਿੱਚ ਬੱਸਾਂ ਲਾਈਆਂ, ਕੱਲੀਆਂ ਬੱਸਾਂ ਵੀ ਨਹੀਂ ਲਾਈਆਂ, ਉਹਨਾਂ ਨੇ ਸਾਡੇ ਵਾਸਤੇ ਖਾਣ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਅਤੇ ਰਸਤੇ ਦੇ ਵਿੱਚ ਸਾਡੇ ਵਾਸਤੇ ਚਾਹ ਦੇ ਲੰਗਰ ਵੀ ਲਾਏ। ਅਸੀਂ ਕਹਿੰਦੇ ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਸੀ, ਬੱਸਾਂ ਤੇ ਚੜਾ ਕੇ ਲੈ ਜਾਂਦੇ, ਭੁੱਖੇ ਹੁੰਦੇ ਤੇ ਆਏ ਹੁੰਦੇ। ਇਹ ਇਹੋ ਜਿਹੀ ਗਵਰਨਮੈਂਟ ਹੈ ਜਿਹਨੇ ਸਾਡਾ ਪੂਰਾ ਖਿਆਲ, ਬੀਬੀਆਂ ਦਾ ਜ਼ਿਆਦਾ ਖਿਆਲ ਰੱਖਿਆ, ਬੱਚਿਆਂ ਦਾ ਵੀ ਖਿਆਲ ਹੈ, ਬੱਚੇ ਵੀ ਆਏ ਨੇ।
ਉਹਨੇ ਬੜਾ ਉਤਸ਼ਾਹ ਪੈਦਾ ਕੀਤਾ ਹੈ। ਅਸੀਂ ਕਹਿੰਦੇ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਆ ਬਜ਼ੁਰਗਾਂ ਦੀ। ਬਹੁਤ ਵਧੀਆ ਹੈ।
ਸ਼ੁਕਰੀਆ, ਸ਼ੁਕਰੀਆ ਜੀ।
ਸ਼ੁਕਰੀਆ, ਬਹੁਤ ਧੰਨਵਾਦ ਜੀ। ਨਮਸਤੇ ਜੀ।
ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰਰ ਨਾ ਦਿਆ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ Punjab ਸਰਕਾਰ ਦੇ ਵੱਲੋਂ ਤੇਈ ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਵਾਏ ਗਏ ਸੀ। ਸੋ ਅੱਜ ਪੱਚੀ ਨਵੰਬਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਸੋ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ, ਅਮਨ ਅਰੋੜਾ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਸਾਰੇ ਹੀ ਸਰਕਾਰ ਦੇ ਨੇਤਾ ਮੰਤਰੀ ਹਾਜ਼ਰੀ ਭਰਨ ਦੇ ਲਈ ਆ ਰਹੇ ਨੇ। ਸੋ ਇਸ ਵੇਲੇ ਅਸੀਂ ਬੁੱਢਾ ਦਲ ਛਾਉਣੀ ਦੇ ਨਜ਼ਦੀਕ ਜੋ Punjab ਸਰਕਾਰ ਦੇ ਵੱਲੋਂ ਖਾਸ ਪੰਡਾਲ ਬਣਾਇਆ ਗਿਆ, ਜਿੱਥੇ ਕਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਾਏ ਗਏ ਸੀ। ਸੋ ਕੁਝ ਹੀ ਸਮੇਂ ਦੇ ਵਿੱਚ ਪਾਠ ਦੇ ਜੋ ਭੋਗ ਪੈਣਗੇ, ਜਿਸ ਦੇ ਲਈ ਜੋ ਵੱਡੀ ਗਿਣਤੀ ਸੰਗਤਾਂ ਦਾ ਆਣਾ ਪੰਡਾਲ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ Punjab ਸਰਕਾਰ ਦੇ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਏ ਗਏ ਨੇ। ਤੇਈ ਨਵੰਬਰ ਤੋਂ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਨ੍ਹਾਂ ਦੇ ਤਹਿਤ ਜਿੱਥੇ ਅਖੰਡ ਪਾਠ ਸਾਹਿਬ ਜੀ ਦੇ ਪਾਠ ਰਖਾਏ ਗਏ, ਉੱਥੇ ਹੀ ਜੋ ਵਿਰਾਸਤ ਖਾਲਸਾ ਦੇ ਵਿੱਚ ਜੋ ਲੋਕਾਂ ਨੂੰ, ਜੋ ਨੌਜਵਾਨ ਪੀੜ੍ਹੀ ਨੂੰ ਇਤਿਹਾਸ ਦੇ ਨਾਲ ਜੋੜਨ ਦੇ ਲਈ ਖਾਸ ਪ੍ਰਦਰਸ਼ਨੀ ਹਾਲ ਦੇ ਵਿੱਚ ਜੋ ਕਲਾ ਪ੍ਰਦਰਸ਼ਨੀ ਵੀ ਲਗਾਈ ਗਈ, ਜਿਸ ਦੇ ਵਿੱਚ ਜਿਸ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਜਨਮ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਫ਼ਰ ਜੋ ਚਿੱਤਰਾਂ ਦੇ ਮਾਧਿਅਮ ਦੇ ਰਾਹੀਂ ਪ੍ਰਦਰਸ਼ਿਤ ਕੀਤਾ ਗਿਆ। ਉੱਥੇ ਹੀ ਜੋ ਬਾਰਕੋਡ ਦੇ ਜ਼ਰੀਏ ਵੀ ਲੋਕਾਂ ਨੂੰ ਇਤਿਹਾਸ ਦੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਗਈ। ਵਿਰਾਸਤ ਖਾਲਸਾ ਵਿਖੇ ਡਰੋਨ ਸ਼ੋਅ ਵੀ ਕਰਵਾਇਆ ਗਿਆ। ਉੱਥੇ ਹੀ ਲਗਾਤਾਰ ਸਰਕਾਰ ਦੇ ਵੱਲੋਂ, ਕਿਉਂਕਿ ਆਉਣ ਵਾਲੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ, ਟੈਂਟ ਸਿਟੀ ਵੀ ਬਣਵਾਈ ਗਈ ਤੇ ਸੰਗਤ ਦੀ ਸਹੂਲਤ ਦੇ ਲਈ ਫ੍ਰੀ ਬੱਸ ਸੇਵਾ ਤੇ ਫ੍ਰੀ ਈ ਰਿਕਸ਼ਾ ਸੇਵਾ ਵੀ ਜੋ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਰਪੇਸ਼ ਨਾ ਆਵੇ। ਸੋ ਚੌਵੀ ਨਵੰਬਰ ਨੂੰ ਖਾਸ ਵਿਸ਼ੇਸ਼ ਇਜਲਾਸ Punjab ਸਰਕਾਰ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਜੋ ਸਰਕਾਰ ਦੇ ਵੱਲੋਂ ਮਤਾ ਪਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਤੱਕ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਉੱਥੇ ਹੀ ਵਿਸ਼ੇਸ਼ ਸਮਾਗਮਾਂ ਦੀ ਕੜੀ ਦੇ ਤਹਿਤ ਅੱਜ ਜੋ ਖੂਨਦਾਨ ਕੈਂਪ ਸੂਬਾ ਪੱਧਰੀ ਸਰਕਾਰ ਦੇ ਵੱਲੋਂ ਲਗਾਇਆ ਜਾ ਰਿਹਾ ਹੈ, ਉੱਥੇ ਹੀ ਸਾਢੇ ਤਿੰਨ ਲੱਖ ਬੂਟਾ ਵੀ ਲਗਾਇਆ ਜਾਏਗਾ। ਉੱਥੇ ਹੀ ਜੋ ਤੇਈ ਨਵੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੋ ਪਾਠ ਸ਼ੁਰੂ ਕਰਵਾਏ ਗਏ ਸੀ, ਅੱਜ ਉਹਨਾਂ ਦਾ ਭੋਗ ਪਏਗਾ, ਜਿਸ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਹੋਰ ਲੀਡਰਸ਼ਿਪ ਜੋ ਪਹੁੰਚ ਚੁੱਕੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਵੱਡੀ ਗਿਣਤੀ ਲੋਕ ਜੋ ਸਮਾਗਮਾਂ ਦਾ, ਧਾਰਮਿਕ ਸਮਾਗਮਾਂ ਦਾ ਹਿੱਸਾ ਬਣਨ ਦੇ ਲਈ, ਧਾਰਮਿਕ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਆਏ ਹੋਏ ਨੇ। ਤਾਂ ਪੰਥ ਪ੍ਰਸਿੱਧ ਪੰਥ ਪ੍ਰਸਿੱਧ ਕੀਰਤਨੀਆਂ ਦੇ ਵੱਲੋਂ ਜੋ ਗੁਰਬਾਣੀ ਕੀਰਤਨ ਕੀਤਾ ਜਾ ਰਿਹਾ ਹੈ, ਜੋ ਨੌਜਵਾਨਾਂ ਨੂੰ, ਆਈ ਹੋਈ ਸੰਗਤ ਨੂੰ ਜੋ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ, ਗੁਰੂ ਦਾ ਦੇ ਨਾਮ ਦਾ ਜਾਪ ਕੀਤਾ ਜਾ ਰਿਹਾ ਹੈ, ਜੋ ਆਈ ਹੋਈ ਸੰਗਤ ਵੀ ਹੈ ਉਹ ਵੀ ਗੁਰੂ ਦੇ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ। ਤਾਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਲਈ ਸੰਗਤ ਆਈ ਹੋਈ ਹੈ, ਗੱਲਬਾਤ ਵੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ
ਸਤਿ ਸ਼੍ਰੀ ਅਕਾਲ ਜੀ। ਬਲਰਾਜ ਸਿੰਘ ਹੈ ਜੀ। ਅਸੀਂ ਗੰਗਸਰ ਜੈਤੋ ਤੋਂ ਆਏ ਹਾਂ ਜੀ।
ਜੀ? ਪੂਰੀ ਸੰਗਤ ਲੈ ਕੇ ਆਏ ਹੋ
ਹਾਂਜੀ, ਸੰਗਤ ਲੈ ਕੇ ਆਏ, ਇੱਕ ਬੱਸ ਸੰਗਤ ਦੀ ਆਈ ਹੈ ਜੀ।
ਜੀ? ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪ੍ਰਬੰਧ ਇੱਥੇ ਸ਼੍ਰੋਮਣੀ ਕਮੇਟੀ ਤੇ ਸਰਕਾਰ ਵੱਲੋਂ ਕੀਤੇ ਗਏ ਨੇ ਜੀ, ਕੀ ਕਹਿਣਾ ਚਾਹੋਗੇ?
ਜੀ ਜੀ ਨਹੀਂ, ਬਹੁਤ ਵਧੀਆ ਪ੍ਰਬੰਧ ਕੀਤੇ ਹੈ ਜੀ। ਇਹਨਾਂ ਪ੍ਰਬੰਧਾਂ ਨੂੰ ਦੇਖ ਕੇ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ, ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ ਇਸ ਚੀਜ਼ 'ਚ ਆ ਕੇ। ਬੱਚਿਆਂ ਨੂੰ ਇਤਿਹਾਸ ਨਾਲ ਜੁ- ਜੁੜ ਜੋੜਿਆ ਜਾਂਦਾ ਜੀ। ਜੇ ਹੁਣ ਬਈ ਇਹਨਾਂ ਬਹਾਨੇ ਦੇ ਨਾਲ ਬੱਚੇ ਆ ਗਏ ਜੀ, ਜੇ ਹੁਣ ਵੱਡੇ ਨੂੰ ਤਾਂ ਆਇਆ ਆਇਆ ਨਹੀਂ ਜਾ ਸਕਦਾ, ਹੁਣ ਬੱਸਾਂ ਦਿੱਤੀਆਂ ਸਰਕਾਰ ਨੇ, ਉਹਦੇ ਰਾਹੀਂ ਸਾਡੇ ਬੱਚੇ ਆ ਗਏ। ਬੱਚੇ ਵੇਖਣਗੇ, ਸਿੱਖਣਗੇ, ਇਤਿਹਾਸਾਂ ਬਾਰੇ ਪਤਾ ਲੱਗੂਗਾ ਜੀ ਬੱਚਿਆਂ ਨੂੰ। ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ।
ਭਾਜੀ, ਤੁਹਾਨੂੰ ਪਤਾ ਹੈ ਵੀ ਵਿਰਾਸਤ ਤੇ ਖਾਲਸਾ 'ਚ ਵੀ ਪ੍ਰਦਰਸ਼ਨੀ ਹੈ ਜਾਂ ਬਾਰਕੋਡ ਦੇ ਜ਼ਰੀਏ ਵੀ ਬੱਚਿਆਂ ਨੂੰ ਇਤਿਹਾਸ ਸਿਖਾਉਣ ਦੇ ਲਈ ਸਰਕਾਰ ਵੱਲੋਂ ਲਗਾਏ ਗਏ ਨੇ ਖਾਸ ਤੌਰ ਦੇ ਉੱਪਰ?
ਹਾਂਜੀ ਹਾਂਜੀ, ਉਹ ਅਸੀਂ ਦੇਖ ਰਹੇ ਹਾਂ ਜੀ ਜਾ ਕੇ। ਅਸੀਂ ਤਾਂ ਆਲੇ ਆ ਕੇ ਆਏ ਹਾਂ ਜੀ, ਆ ਕੇ ਹਾਂ ਹਾਂ ਜਾ ਜ਼ਰੂਰ ਜਾਵਾਂਗੇ ਜੀ।
ਜਾਓ ਬਿਲਕੁਲ।
ਹਾਂਜੀ।
ਹੋਰ ਨਾਲ ਵੀ ਗੱਲ ਕਰ ਲੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ ਜੀ?
ਕੋਈ ਨਹੀਂ। ਲਛਮਣ ਸਿੰਘ ਜੀ, ਜੈਤੋ ਤੋਂ।
ਕੀ ਕਹਿਣਾ ਚਾਹੋਗੇ, ਸਰਕਾਰ ਦੇ ਪ੍ਰਬੰਧ ਕਿਹੋ ਜਿਹੇ ਨੇ ਤੇ ਓਵਰਆਲ ਤੁਹਾਡੇ ਮਨ 'ਚ ਕੀ ਵਲਵਲੇ ਚੱਲ ਰਹੇ ਨੇ?
ਮ, ਸਰਕਾਰ ਦੇ ਬਹੁਤ ਵਧੀਆ ਪ੍ਰਬੰਧ ਹੈ, ਕਿਉਂਕਿ ਅ, ਮਤਲਬ ਬੱਸਾਂ ਤੇ ਦੂਰੋਂ ਦੂਰੋਂ ਅ, ਸੰਗਤ ਆਈ ਹੈ ਤੇ ਇੱਥੇ ਉਂਝ ਵੀ ਬਹੁਤ ਵਧੀਆ ਇੱਥੇ ਦੇਖਣ ਨੂੰ ਮਿਲਦਾ। ਤੇ ਸਾਡੇ ਮਤਲਬ ਇਹ ਇਤਿਹਾਸ ਹੈ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹੜੇ ਇੱਥੇ ਅਨੰਦਪੁਰ ਸਾਹਿਬ ਦਾ ਹੁਣ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਦਿਹਾੜਾ। ਇਹਦੇ ਵਾਸਤੇ ਬੱਚੇ ਸਾਰੇ ਜਿੰਨੇ ਵੀ ਹੋਰ ਨਾਲ ਸਾਡੇ ਮਾਈਆਂ ਵੀ ਆਈਆਂ, ਬੀਬੀਆਂ ਜਿਹੜੀਆਂ ਅਮ, ਪਹਿਲਾਂ ਹੋ ਸਕਦਾ ਨਾ ਆਈਆਂ ਹੁਣ, ਉਹਨਾਂ ਨੂੰ ਵੀ ਅੱਜ ਨੂੰ ਵੇਖਣ ਨੂੰ ਮੌਕਾ ਮਿਲਿਆ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲੇ ਕੀਤੇ।
ਤੁਸੀਂ ਆਏ ਹੋ, ਕੀ ਨਾਮ ਹੈ ਜੀ? ਹਾਂਜੀ, ਤੇ ਪਿਤਾ ਜੀ ਨਾਲ ਆਏ ਹੋਏ ਹੋ।
ਆਗਿਆਪਾਲ ਸਿੰਘ ਜੀ।
ਇੱਥੇ ਇਤਿਹਾਸ ਪਤਾ ਹੈ ਤੁਹਾਨੂੰ ਇਸ ਧਰਤੀ ਦਾ?
ਹਾਂਜੀ।
ਕੀ ਪਤਾ ਹੈ
ਇੱਥੇ ਗੁਰੂ ਗੋਬਿੰਦ ਸਿੰਘ ਜੀ ਰਹੇ ਸੀਗੇ, ਨਾਲੇ ਗੁਰੂ ਤੇਗ ਬਹਾਦਰ ਜੀ। ਅੱਜ ਉਹਨਾਂ ਦਾ ਤਿੰਨ- ਸਾਢੇ ਤਿੰਨ ਸਾਲ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਜੀ ਇੱਥੇ।
ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਇਸ ਧਰਤੀ ਤੋਂ ਕੀਤੀ ਸੀ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਆਏ ਹੋ ਮਾਤਾ ਪਿਤਾ ਹੋਰਾਂ ਦੇ ਨਾਲ, ਸਕੂਲ 'ਚ ਇਤਿਹਾਸ ਪੜ੍ਹਾਉਂਦੇ ਨੇ ਤੁਹਾਨੂੰ?
ਨਹੀਂ, ਮਾੜਾ ਮੋਟਾ ਇਹਦਾ ਪੜ੍ਹਾਈ ਦਾ ਹੀ ਹੈ ਜੀ Punjabi 'ਚ।
ਠੀਕ ਹੈ, ਘਰ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਮੈਂ ਨਹੀਂ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਹਾਂਜੀ।